ਜੀ ਤੇ ਅੱਜ ਦੀ ਮਾਰਨਿੰਗ ਹੋ ਚੁੱਕੀ ਤੇ ਗਵਾਂਢੀ ਸਾਡੇ ਚੱਲੇ ਅੱਜ ਅਪ- ਤੂੰ ਚੱਲਿਆ ਆਪਣੀ ਸਾਲੀ ਕੋ, ਅੱਜ ਚੱਲੀ ਆਪਣੀ ਭੈਣ ਕੋ।
ਅੱਜ ਸੜਨਗੇ ਗਵਾਂਢੀ।
ਸਾਨੂੰ ਕੀ ਲੋੜ ਸੜਨ ਦੀ, ਸਾਨੂੰ ਕੀ ਲੋੜ ਸੜਨ ਦੀ?
ਹੈ? ਕਿਉਂ ਉਹ ਤੂੰ ਕਹਿੰਦਾ ਹਨਾ ਆ ਦੱਸ, ਆਈ ਵੀ ਚੱਲੇ ਅੱਜ।
ਅਸੀਂ ਤੇ ਕਿਤੇ ਜਾਣਾ, ਅਸੀਂ ਤਾਂ ਧੁੱਪ ਧੁੱਪ ਅਸੀਂ ਤਾਂ ਧੁੱਪ ਧੁੱਪ ਸੇਕਣੀ ਆ, ਸਾਨੂੰ ਕੀ ਲੋੜ ਸੜਨ ਦੀ।
ਉਧਰ ਤੁਹਾਡਾ ਦੇਣੀ, ਅੱਜ ਸਾਡਾ ਦੇਣੇ ਆ।
ਅੱਜ ਇੱਧਰ ਗੱਡੀ ਤੋਂ ਲੱਗੀ ਊ, ਪਾਣੀ ਅੱਜ ਮੱਜ ਲੱਗਾ ਓਦਾਂ ਭਾਵੇਂ ਵੱਜੇ ਨਾ ਅੱਜ।
ਉਧਰ ਤੁਹਾਡਾ ਦੇਣੀ, ਅੱਜ ਸਾਡਾ ਦੇਣੇ ਆ ਵੀਰੇ।
ਚੱਲ ਕੋਈ ਨਹੀਂ, ਦਿਨ ਦਾ ਹਰ ਕਿਸੇ ਦੇ ਆਉਂਦੇ ਆ, ਦਿਨ ਬਦਲਦੇ ਰਹਿੰਦੇ ਆ।
ਹੈ, ਆਉਂਦੇ ਰਹਿੰਦੇ ਆ, ਇਦਾਂ ਹੀ ਆ ਨਾ।
ਬਾਰਾਂ ਸਾਲਾਂ ਬਾਅਦ ਤਾਂ ਆਂਦੇ ਰੂੜੀ ਦੀ ਸੁਣੀ ਜਾਂਦੀ ਆ।
ਆਹ ਸਾਡੀ ਦੋ ਦਿਨਾਂ ਬਾਅਦ ਸੁਣੀ ਗਈ।
ਆਹ
ਮੈਂ ਪਿਆਜ਼ ਦੇ ਟੁਕੜੇ ਟੁਕੜੇ ਕਰਕੇ ਰੱਖਤੇ ਜੇ।
ਤੇ ਪਿਆਜ਼ ਦੇ ਟੁਕੜੇ ਟੁਕੜੇ। ਇਹ ਮਨਦੀਪ ਨੇ ਮੈਨੂੰ ਗਿਫਟ ਦਿੱਤਾ ਤੇ ਮੇਰੇ ਤੋਂ ਛੁੱਟ ਗਿਆ ਸੀ ਤੇ ਟੁੱਟ ਗਿਆ ਸੀ।
ਆਵੇ ਗਿਫਟ ਵੀ ਕਿੱਡਾ ਦਿੱਤੇ, ਕਿੱਡਾ ਸੋਹਣਾ ਚੁੱਕਿਆ ਤੇ ਆ ਹੁਣ ਕੌਣ ਕਿਸੇ ਨੂੰ ਘੁਮਾਉਂਦਾ ਇਦਾਂ, ਗੱਲਾਂ ਹੀ ਆ।
ਹੂੰ। ਆਹ,
ਮੇਰਾ ਪਿਆਰ
ਤੇ ਸਵੇਰੇ ਸਵੇਰੇ ਨੁਕਸਾਨ ਹੋ ਗਿਆ ਇੱਕ।
ਕਿੱਡਾ ਵੱਡਾ ਨੁਕਸਾਨ ਕੀਤਾ, ਮੈਂ ਪਤਾ ਨਹੀਂ ਕਿਉਂ ਚੁੱਪ ਆ।
ਕਾਚੀ ਧਿਆਨ ਨਾਲ ਪੈਰ ਤੇ ਮਰਾਣੀ ਹੋਵੇ ਪਿਆ ਹੀ। ਹੁਣ ਮੈਂ ਚੱਲਿਆ ਰਾਜਾ ਸਾਂਸੀ ਪਹਿਲਾਂ ਇਹਨੂੰ ਪਾਰਸਲ ਕਰਕੇ ਤੇ ਫਿਰ ਮੈਂ ਜਾਣਾ ਆ ਜੰਡਿਆਲੇ, ਥੋੜਾ ਜਿਹਾ ਕੰਮ ਆ। ਉਸ ਤੋਂ ਬਾਅਦ ਇਹ ਸੁੱਖ ਦੇ ਦਿਓਰ ਦਾ ਵਿਆਹ ਜਿਹਦੇ ਲਹਿੰਗਾ ਮਿਲਣਾ ਉਹ ਲੈਣ ਜਾਣਾ, ਤੇ ਭਾਜੀ ਦਾ ਕੋਟ ਪੈਂਟ ਡਰਾਈ ਕਲੀਨ ਕਰਨ ਦਿੱਤਾ ਸੀ ਉਹ ਲੈਣ ਜਾਣਾ। ਇਹ ਸਾਰੇ ਕੰਮ ਨਿਬੇੜ ਕੇ ਫਿਰ ਆਪਾਂ ਸ਼ਾਮਾਂ ਨੂੰ ਮਿਲਦੇ ਆ। ਅੱਜ ਸ਼ਾਇਦ Gurniwaz ਦਾ ਸ਼ੂਟ ਵੀ ਹੈ ਸ਼ਾਮਾਂ ਨੂੰ ਫੋਟੋ ਦਾ, ਤੇ ਉਹ ਵੀ ਕਰਾਵਾਂਗੇ। ਤੇ ਇੱਧਰ ਦੀਪ ਭੈਣ ਨੇ ਮੇਰੀ ਟੀ-ਸ਼ਰਟ ਪਾ ਕੇ ਚਾਹ ਧਰੀ ਆ। ਇਹ ਦਿਖਣ ਹੀ ਨਹੀਂ ਡਈ ਨੇਰੋ ਜੀ, ਬਹੁਤੀ ਕਾਲੀ ਲੈ ਵੀ ਨੂੰ
ਤੇ ਤੁਹਾਡੇ ਸਾਰਿਆਂ ਨੂੰ ਚਿੱਟੀ ਮੈਂ।
ਬੜੀ ਕੇ।
ਆਪਣਾ ਰੰਗ ਵੇਖ ਤੇ ਮੇਰਾ ਵੇਖ।
ਮੇਰਾ ਇੱਕ ਨੰਬਰ ਦਾ,
ਮੇਰਾ ਵੀ ਇੱਕ ਨੰਬਰ ਦਾ ਰੰਗ ਹੈ।
ਤੇਰਾ ਜ਼ੀਰੋ ਨੰਬਰ ਦਾ।
ਐਵੇਂ ਜ਼ੀਰੋ ਨੰਬਰ ਦਾ।
ਆਹੋ,
ਲੋਕੀ ਵੇਖ ਨਾ ਮੈਨੂੰ ਕਹਿੰਦੇ ਦੀਪ ਦੀ ਦੇ ਮੂੰਹ ਤੋਂ ਸਾਰੇ ਦਾਗ ਉੱਡ ਗਏ ਆ।
ਤੂੰ ਮੈਂ ਚਪੇੜਾ ਮਾਮਾ ਦਾ।
ਜਦੋਂ ਮੈਂ ਮੁੱਕਾ ਮਾਰਿਆ।
ਤੇ ਦੀਪ ਦੀਪ ਨੇ ਵੇਖੋ ਜੀ ਸ਼ਾਲ ਵੀ ਸਾਡਾ ਲਿਆਏ, ਟੀ-ਸ਼ਰਟ ਵੀ ਸਾਡੀ ਪਾਈ ਜੇ, ਪਜਾਮਾ ਸੁੱਖ ਦਾ ਪਾਇਆ ਸੀ।
ਪਜਾਮਾ ਸੁੱਕ ਪਾਇਆ ਸੀ। ਸੁੱਖ ਨੇ ਮੈਨੂੰ ਹੁਣੇ ਘਾਹ ਕੱਢਣ ਲੱਗ ਪਣਗੇ।
ਉਹਨੇ ਆਨਲਾਈਨ ਹੀ ਗਾਲਾਂ ਆਣੀਆਂ ਕਮੈਂਟਾਂ 'ਚ।
ਸਹੀ ਗੱਲ ਈ। ਮੰਮੀ ਉਹ ਨੀ ਉਹ
ਹੁਣ ਮੈਂ ਚੱਲਿਆ ਸੁੱਖ ਹੋਣਾਂ ਦਾ ਸਮਾਨ ਲੈਣ, ਉਹਨਾਂ ਘਰ ਵਿਆਹ ਕੱਲ, ਤੇ ਹੁਣ ਆਪਾਂ ਟਾਈਮ ਨਾਲ ਜਾਣਾ ਕੱਲ ਕਿਉਂਕਿ ਉਹਨਾਂ ਦਾ ਕੋਟ ਪੈਂਟ ਲਹਿੰਗਾ ਲੂੰਗਾ ਭੈਣ ਦਾ ਇੱਥੇ ਸਾਰਾ ਕੁਝ। ਤੇ ਇੱਧਰ Gurniwaz ਖੇਡਣ ਡਿਆ ਆਪਣੀ ਭੂਈ ਨਾਲ, ਤੇ ਸਰਗੁਣ ਨੇ ਅੱਜ ਬਹੁਤ ਸਾਰੀਆਂ ਸਫਾਈਆਂ ਕਰਕੇ ਆਇਆ, ਅੰਦਰ ਆਇਆ ਸਾਫ ਸੁਥਰਾ ਘਰ ਕਰ ਆਇਆ, ਤੇ ਇਹਨੇ ਭੂਈ ਦਾ ਮੂੰਹ ਛਿਲਤਾ ਸਾਰਾ ਟਿੱਡੇ ਜਿਹੇ ਨੇ।
ਮੂੰਹ ਵੇ ਮੇਰਾ। ਹਾਏ, ਇਹ ਜਿਹੜੇ ਨੋ ਹੀ ਇਹਦੇ ਕੁੱਤੇ ਦੇ।
Gurniwaz ਦੇ ਸਾਰੇ ਜਿਹੜੇ ਖਿਡੌਣੇ ਨਹੀਂ ਇਹਨਾਂ ਨੇ ਸਭ ਤੋਂ ਜ਼ਿਆਦਾ ਜਗ੍ਹਾ ਮਿਲੀ, ਇਹ ਕਿਉਂ ਨਹੀਂ ਅੜਨ ਦੀ? ਅੱਛਾ ਪੌੜੀਆਂ ਅੱਧੋ ਚਕਾਰ ਲਾਣੀ ਪੈਣੀ ਜਾਂ ਫਿਰ ਉੱਧਰ। ਹਾਂਜੀ, ਹੁਣ ਆਪਾਂ ਚੱਲੇ ਸ਼ਹਿਰ ਨੂੰ ਤੇ ਮੈਂ ਲਿਆਉਣੇ ਸੂਟ ਸਾਟ ਸਾਰਾ ਕਾਫੀ ਜ਼ਿਆਦਾ, ਤੇ ਉਹ ਤੇ ਜਿਹੜੇ ਮੈਂ ਆਪਣੇ ਰੈਡੀ ਕਰ ਲਿੱਤੇ ਉਹ ਲੈ ਕੇ ਆਉਣ ਚੱਲੀ। ਤੇ ਮੈਂ ਚੱਲੀ ਸੀ ਸ਼ਹਿਰ ਵਾਪਸ ਤੇ ਸੂਟ ਸਾਟ ਲੈ ਕੇ ਆਉਣੇ ਸੀ। ਦੀਦੀ ਹੁਣੀ ਘਰੇ ਆ, ਆਪਾਂ ਨੂੰ ਥੋੜ੍ਹੇ ਚਿਰ ਤੱਕ ਨੂੰ ਆਵਾਂਗੇ ਤੇ ਸਵੇਰੇ ਹੀ ਜਾਣਾ ਵਿਆਹ ਸੁੱਖ ਦੀਦੀ ਕੇ ਪਿੰਡ। ਤੇ ਅੱਜ ਮੈਂ ਸੋਚਿਆ ਕਿ ਅੱਜ ਸਾਰੇ ਕੰਮ ਹੀ ਕਰਨੇ ਆ, ਅੱਜ ਸ਼ਹਿਰ ਕਿੰਨੇ ਕੰਮ ਆ ਮੈਨੂੰ, ਮਤਲਬ ਸੂਟਾਂ ਦਾ ਹੀ ਜ਼ਿਆਦਾ ਆ, ਤੇ ਉਹ ਸਾਰੇ ਸੂਟ ਸਾਟ ਜਿਹੜੇ ਮੈਂ ਲੈ ਕੇ ਆਉਂਗੀ। ਫਿਰ ਉਸ ਤੋਂ ਬਾਅਦ ਨਾ ਮਿਲਦੇ ਆ ਜਾ ਕੇ ਸ਼ਹਿਰ ਨੂੰ। ਤੇ ਹੁਣ ਆਪਾਂ ਘਰ ਦੇ ਸਾਰੇ ਕੰਮ ਜਿਹੜੇ ਨਿਬੜ ਗਏ, ਸਫਾਈਆਂ ਵਗੈਰਾ ਸਾਰੀਆਂ ਹੋ ਚੁੱਕੀਆਂ ਨੇ, ਤੇ ਹੁਣ ਆਪਾਂ ਚੱਲਦੇ ਆ। ਤੇ ਅੱਜ ਮੌਸਮ ਵੇਖੋ, ਪਤਾ ਨਹੀਂ ਲੱਗਦਾ ਜੀ, ਕੱਲ੍ਹ ਹੀ ਕੱਲ੍ਹ ਹੀ ਘੁੰਮਣ ਗਏ, ਇੰਨੀ ਗਰਮੀ, ਕਾਟਨ ਦਾ ਸੂਟ ਪਾਇਆ ਪੂਰਾ, ਮਤਲਬ ਮੌਸਮ ਜਿਹੜਾ ਸੀ ਨਾ ਇੰਨਾ ਜ਼ਿਆਦਾ ਗਰਮੀ ਲੱਗਣ ਦੀ ਸੀ ਕਿ ਗ- ਬੱਸ ਗੱਡੀ ਦੇ ਵਿੱਚ ਐ ਪੂਰੀ ਏਸੀ ਛੱਡਿਆ ਪੂਰਾ ਵੀ ਐਂ ਲੱਗਣਾ ਜੇ ਪੂਰੀ ਗਰਮੀ ਆ ਗਈ। ਪਰ ਅੱਜ ਜਿਹੜਾ ਮੌਸਮ ਹੈ ਨਾ, ਬਾਹਰ ਮੈਂ ਵੇਖਿਆ, ਪਹਿਲਾਂ ਮੈਂ ਜੈਕਟ ਪਾਈ, ਫਿਰ ਮੈਂ ਬਾਅਦ 'ਚ ਉਹ ਕੋਟੀ ਪਾਉਣੀ ਪਈ ਕਿ ਨਹੀਂ, ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਆਪਾਂ ਐਂ ਸਾਰੇ ਜਲੰਧਰ ਹੀ ਚੱਲ ਗਏ, ਪਤਾ ਨਹੀਂ ਉਹਨਾਂ ਦਾ ਕੋਈ ਕੰਮ ਹੀ ਸ਼ਹਿਰ ਉੱਥੇ ਚੱਲ ਗਏ। ਤੇ ਪਹਿਲਾਂ ਇਹ ਪਾਰਸਲ ਸਾਰੇ ਕਰਕੇ ਆਏ ਤੇ ਉਹ ਸਰਗੁਣ ਵਾਲੇ ਨਿਆਣੇ ਵਾਗੇ ਬਣੀ। ਸਰਗੁਣ ਨੇ ਬੜਾ ਸੋਹਣਾ ਜਿਹਾ ਖਿਡੌਣੇ ਵਿੱਚ ਵੜ ਕੇ ਖੇਡਣ ਦੀ, ਸਰਗੁਣ ਲੱਗ ਗਈਆਂ ਮੌਜਾਂ। ਹਾਏ ਆਓ ਮੈਂ ਵੀ ਨਾਲ। ਤੇ ਸਰਗੁਣ ਨੇ ਬੜਾ ਸੋਹਣਾ ਸਜਾਇਆ ਸੀ, ਮੈਂ ਵੇਖਣ ਨਹੀਂ ਉਹਦੇ ਲਈ ਲੰਘਦੀ ਨਾਲ ਨਾਲ ਸਾਰੇ Gurniwaz ਦੇ ਖਿਡੌਣੇ ਲਾ ਕੇ ਆ ਲਾਇਆ। ਸਰਗੁਣ ਤੂੰ ਇੱਥੇ ਸੌਂ ਜਾਣਾ, ਠੀਕ ਆ? ਮੈਂ ਤੇਰੇ ਕਿਸੇ ਨਾਮ ਬਣੂਗੀ ਵੀ ਤੂੰ ਲੰਘ ਕੇ ਆਪਣੇ ਘਰ ਚੱਲ ਜੀ। ਤੇ ਗ- Gurniwaz ਉੱਠ ਕੇ
ਉਹ ਵੜਨ ਲੱਗੀ ਮੇਰੇ ਵਿੱਚ ਵਿੱਚ ਫਸ ਗਈ।
ਤੇ ਦੀਪ ਦੀ ਦੇ ਮੈਨੂੰ ਲੱਗਦਾ ਪ੍ਰਾਹੁਣੇ ਦਾ ਫੋਨ ਆਉਂਦਾ ਸ਼ਾਇਦ।
ਹਾਂਜੀ।
ਸਹੀ ਨਾ? ਚਲੋ ਇਹਨਾਂ ਨੇ ਨਿਕਲ ਗਏ ਇੱਥੋਂ। ਲੈ ਕਰਦੀਆਂ ਬੰਦੀਆਂ ਸਰਗੁਣ ਕੋ ਵੜਿਆ ਨਹੀਂ ਆਇਆ, ਦੂਜੀ ਤਰ੍ਹਾਂ ਵੜਨ ਦੀ।
Bye bye.
ਤੁਸੀਂ ਛੋਟੇ ਬੱਚਿਆਂ ਵਾਸਤੇ ਨਾ। ਸੱਚੀ ਤੁਸੀਂ ਸਾਰੇ ਪੁੱਛਣ ਦੇ ਕਿੱਥੋਂ ਮੰਗਵਾਇਆ, ਇਹ Amazon ਤੋਂ ਮੰਗਵਾਇਆ ਜਲੰਧਰ ਨੇ, ਤੇ ਤੁਸੀਂ ਮੰਗਵਾ ਸਕਦੇ ਆਪਣੇ ਬੱਚਿਆਂ ਵਾਸਤੇ। ਪੰਦਰਾਂ ਸੌ ਦੀ ਰੇਂਜ ਚ ਆਇਆ ਸੀ ਇਹ, ਤੇ ਪਰ ਬੋਲਣਾ ਨਹੀਂ ਦਿੱਤੀਆਂ ਸਾਨੂੰ ਉਹਨਾਂ ਨੇ, ਇਹ ਗੱਲਾਂ ਖਿਡਾਉਣਾ ਹੀ ਦਿੱਤਾ। ਤੇ ਚਲੋ ਠੀਕ ਹੈ ਬੇਪੂ ਜੀ।
ਪਿੰਡ ਦੇ ਭਾਈ ਦੇ ਮੈਂ ਫੜ ਲਿਆ ਤੇ ਹੁਣ ਸੁੱਖ ਦਾ ਰਹਿ ਗਿਆ ਲਹਿੰਗਾ, ਉਹ ਲਿਆਊਗੀ। ਮਨਦੀਪ ਤੇ ਦੀਪ ਨੇ ਬਾਹਰ ਆਏ। ਦੀਪ ਤੇ ਮਾਸੀ ਬਿੰਦਰ ਨੇ ਇੱਕੋ ਪੋਖੂ ਰੱਖਿਆ ਸੀ, ਆ ਬੂਹਾ ਖੋਲ ਕੇ ਤੇ ਇੱਥੇ ਬਹਿਣ ਦਾ।
ਤੇਰਾ ਮੁੰਡਾ ਹੀ ਰੋਣ ਡਿਆ ਈ ਭਰਾ ਜੀ, ਅੰਦਰ ਲੈ ਜਾ ਤੇ ਰੋਣ ਲੱਗ ਪੈਂਦਾ ਸੀ।
ਮਾਸੀ ਦਾ ਵੇਖੋ ਹਾਲ। ਤੇ ਤੂੰ ਹੱਥ ਪਾਉਣੀ, ਰੋਜ਼ ਸਾਡੇ ਘਰ ਰਹਿੰਦਾ ਤੇ ਸਾਨੂੰ ਭਲਾ ਪਤਾ ਨਹੀਂ ਉਹ ਅੰਦਰ ਰਹਿੰਦਾ ਕਿ ਬਾਹਰ ਰਹਿੰਦਾ।
ਹਾਏ ਆ ਤੇ ਮੰਮੀ ਮੈਂ ਸਵੇਰੇ ਤੇਰਾ
ਇਹ ਮੰਮੀ ਵਿਗਾੜ ਚ ਕੇ ਜਾਂਦੀ ਨਾ ਇਹਨੂੰ ਹਰ ਵਾਰੀ।
ਕਿਉਂ ਵਿਗਾੜਤਾ ਵਿਗਾੜਤਾ ਗਿਆ ਇਹਨਾਂ ਨੇ ਭੂਆ ਕੋ ਭਤੀਜ ਵਿਗਾੜ ਦੂਗਾ ਨਾ।
ਤੇ ਵਿਗਾੜਦੀ ਤੂੰ ਆ ਤੇ ਜਿੱਦਾਂ ਤੇਰੀਆਂ ਕੁੜੀਆਂ ਏਦਾਂ ਅੰਦਰ ਰਹਿੰਦੀਆਂ ਤੇ ਸਾਡਾ ਮੁੰਡਾ ਕਿ ਬਾਹਰ ਕਰਦੀ ਆਪ ਤੇ ਅੰਦਰੋਂ ਨਿਕਲਦੀ। ਤੇਰੀ ਉਹ ਵੱਡੀ ਕੁੜੀ ਨਿਕਲੀ ਸਵੇਰ ਦੀ ਵੇਲਾ।
ਆ ਵੇਲਾ ਨਿਕਲ ਆਈ, ਤੂੰ ਮੈਨੂੰ ਮਿਹਣਾ ਮਾਰਿਆ, ਮੇਰੀ ਕੁੜੀ ਉਸੇ ਵੇਲੇ ਬਾਹਰ ਆ ਗਈ। ਕੀ ਹੋਇਆ? ਕਹਿੰਦਾ ਤੇਰੀ ਕੁੜੀ ਅੰਦਰ ਹੀ ਰਹਿੰਦੀ, ਬਾਹਰ ਨਹੀਂ ਆਉਂਦੀ। ਤੇ ਇਹਨਾਂ ਦੇ ਮੁੰਡੇ ਲਾਗੇ ਬੈਠੀ ਹੁੰਦੀ ਤਾਂ।
ਹਾਂ, ਕਿੱਦਾਂ ਸਾਨ ਕਰਨ ਡਈ ਇਹਨਾਂ ਦੇ ਮੁੰਡੇ ਦਾ।
ਆਹੋ।
ਤੇਰਾ ਨੀ ਕੋਈ ਲੱਗਦਾ ਹੈ? ਤੇਰਾ ਨੀ ਕੋਈ ਲੱਗਦਾ?
ਲੱਗਦਾ ਹੈ।
ਇਹਨਾਂ ਦੇ ਮੁੰਡੇ ਲਾਗੇ ਬੈਠੀ ਜਾਂਦੀ। ਤੇਰਾ ਨੀ ਭਰਾ ਕਹਿ ਮੈਂ ਆਪਣੇ ਵੀਰ ਲਾਗੇ ਬੈਠੀ, ਇਦਾਂ ਨੀ ਕਹਿ ਸਕਦੀ ਤੂੰ?
ਬੈਠੀ ਆ।
ਇਹਨਾਂ ਦੇ ਮੁੰਡੇ ਤੂੰ ਬਗਾਨਾ ਕਰਤਾ ਇੱਕ ਮਿੰਟ ਚ ਮਾਮੇ ਨੂੰ। ਬਸ ਇਦਾਂ ਦੇ ਮੇਰੀ ਆਪਣੀ ਧੀ ਹੁੰਦੀ ਨਾ ਕਿਤੇ, ਉਹ ਮੈਨੂੰ ਇਦਾਂ ਆਂਦੀ।
ਉਹਦੇ ਰੋੜ ਚਲੀ ਤੇਰੀ ਮਾਂ।
ਤੇਰੀ ਮਾਂ ਨੀ ਰੁੜ ਜਾਣੀ।
ਤੂੰ ਆ ਤੂੰ ਮੈਨੂੰ ਨੀ ਬਗਾਨੀ ਕਿਤੇ, ਤੂੰ ਤੇਰੀ ਕੁੜੀ ਅੰਦਰ ਬੜੀ ਰਹਿੰਦੀ ਆ। ਆ ਤੂੰ ਨੀ ਬਗਾਨੀ।
ਆਹ ਸਿਖਾਉਂਦੀ ਮਾਸੀ ਗੱਲਾਂ, ਨਹੀਂ ਤਾਂ ਇਹਨਾਂ ਨੂੰ ਨਹੀਂ ਇੰਨੀਆਂ ਆਉਂਦੀਆਂ। ਇਹ ਨਵੀਆਂ ਗੱਲਾਂ ਸਿਖਾ ਦਿੰਦੀ ਕੋਈ ਨਾ ਕੋਈ।
ਤੂੰ ਬੜਾ ਚਲਾ ਗਿਆ ਹੁਣ ਮੈਂ ਆ ਕਹਿੰਦਾ।
ਇਹਨੂੰ ਬੜੇ ਹੋਣੇ ਬਣੇ ਭਿੜਨੇ ਆਉਂਦੇ ਈ। ਇਹ ਇਹਦੇ ਆਪਣੀ ਸੱਸ ਨੂੰ ਨੀ ਟਿਕਣ ਦਿੰਦੇ ਮੇਰੇ ਹਿਸਾਬ ਨਾਲ।
ਇੱਕ ਮਾਸੀ ਨੇ ਇੱਕ ਇੱਕ ਬੱਬੂ ਨੂੰ, ਬੱਬੂ ਬੱਬੂ ਸੇ ਕੋਲ ਲੜ।
ਬੱਬੂ ਵੀ ਮੇਰੇ ਨਾਲ ਸਿਰ ਲੜਨ ਡਈ, ਬੜਾ ਲੜੀ ਮੇਰੇ ਨਾਲ ਸਿਰੇ।
ਬੱਬੂ ਸੇ ਤੇ ਕਰਦੀ।
ਪੇਪਰ ਹੋ ਗਏ? ਛੁੱਟੀਆਂ ਕਿੰਨੀ ਤਰੀਕ ਤੱਕ?
ਪਤਾ ਨਹੀਂ।
ਮੌਜਾਂ ਲੱਗੀਆਂ ਮਾਂ ਤੇਰੀ ਨੂੰ ਨਾਲ, ਵਿਹਲੀ ਦਸ ਵਜੇ ਉੱਠਦੀਆਂ ਸੀ ਸੁੱਤੀਆਂ। ਦੀ ਤੇਰਾ ਵੀ ਥਾਰ ਲਿਆਇਆ ਅੱਜ ਨਵੀਂ।
ਦੀਪ ਲੈ ਗਈ ਸੀ, ਦੋ ਘੰਟੇ ਹੋ ਗਏ ਪਹਿਲਾਂ ਦੀ।
ਤੂੰ ਲੈ ਕੇ ਆਈ ਆ?
ਆਹੋ, ਚੱਲ ਗਿਆ ਥਾਰ।
ਅੱਛਾ ਅੱਛਾ, ਵਧਾਈ ਹੋਵੇ ਤੈਨੂੰ ਭੈਣ ਬਹੁਤ ਬਹੁਤ ਥਾਰ ਦੀ ਨਵੀਂ ਦੀ।
ਤੈਨੂੰ ਤਾਂ ਗੁਰਨਵਾਜ ਉੱਤੇ ਬੜੇ ਹੂਟੇ ਲੈ ਗਿਆ।
ਵੇਲਾ ਹਾਂ।
ਹੋਰ
ਅਸੀਂ ਮੈਂ ਕਿਹਾ ਇਹ
ਜਦੋਂ ਉਹਦੇ ਉੱਤੇ ਖੜ ਕੇ ਭਾਰੀ ਤੋਂ ਚੁੱਪ ਕਰ ਜਾਂਦਾ, ਜਦੋਂ ਇੱਧਰ ਨੂੰ ਅਸੀਂ ਲੈ ਆਉਂਦੇ ਰੋਣ ਲੱਗ ਪੈਂਦਾ ਸੀ, ਕਹਿੰਦਾ ਸਿੱਕੜ।
ਪੇਪਰ ਦੇਣ ਘੜੋਕਿਆਂ ਤੇ ਜਾਂਦੇ ਨੇ ਸਾਈਕਲਾਂ ਤੇ, ਇੱਧਰ ਥਾਰਾਂ ਤੇ ਆਉਣ ਡੇ ਬੱਚੇ।
ਆਹ ਵੇਲਾ ਹੁਣ।
ਹੈ ਕੋਈ ਗੱਲ ਕਰਨ ਦੀ ਮਾਸੀ? ਆਹ ਸਕੂਲ ਹੈ ਨਾ ਸਾਡੇ ਲਾਗੇ ਤੇ ਉਹਦੇ ਥਾਰ ਤੇ ਆਏ ਨਿਆਣੇ।
ਅਸੀਂ ਅੰਕਲ ਘੜੂਕੇ ਤੇ ਜਾਂਦੇ ਨੇ ਫਿਰ। ਅਸੀਂ ਵੀ ਘੜੂਕੇ ਤੇ ਜਾਂਦੇ ਰਹੇ।
ਹੂੰ ਅਸੀਂ ਘੜੋਕੇ ਤੇ ਜਾਂਦੇ ਰਹੇ, ਮੈਂ ਤਾਂ ਕਹਿਣ ਡਿਆ ਘੜੋਕੇ ਤੇ ਜਾਂਦੇ ਰਹੇ।
ਤੁਸੀਂ ਘੜੂਕੇ ਤੇ ਜਾਂਦੇ ਨੇ ਪੇਪਰ ਵਾਲੇ? ਘੜੂਕਾ ਕਰ ਲਾ ਉਹਨਾਂ ਸਕੂਲ ਵਾਲਿਆਂ ਘੜੂਕੇ ਘੱਲਣਾ।
ਇਹਨਾਂ ਦਾ ਭਰਾ ਜ਼ਮਾਨਾ ਠੀਕ ਹੀ ਇਹਨਾਂ ਦਾ।
ਸਾਡੇ ਵੀ ਸਕੂਲ ਵਾਲੇ ਘੜੂਕਾ ਕਰਦੇ ਹੁੰਦੇ ਸੀ ਤੇ ਬਾਅਦ ਪੇਪਰ
ਅੱਜ ਕੱਲ੍ਹ ਤੇ ਨੋਵਾ ਗੱਡੀਆਂ ਕਰਦੇ ਬੱਚਿਆਂ ਲਈ। ਅਸੀਂ ਤੇ
ਸਹੀ ਗੱਲ, ਹੁਣ ਉਹ ਗੱਲਾਂ ਕਿੱਥੋਂ ਰਹਿ ਗਈਆਂ ਸਾਡੇ ਵਾਲੀਆਂ।
ਭਲੇ ਜ਼ਮਾਨੇ 'ਚ ਪਲ ਪੁਲ ਗਏ।
ਆਪਣੀ ਬੋਲ ਕਿੱਥੇ ਗਈ ਆ?
ਇਹ ਕੀ ਹੋਣ ਡਿਆ ਗੁਰਨਵਾਜ?
ਅਸੀਂ ਵੇਖੀ ਬਣ ਗਿਆ ਸੀ ਨਵਾਜ?
ਇਹ ਕੀ ਹੋਣ ਡਿਆ
ਵੇਖੀ ਜਦ ਮੇਰੀ ਸੋਹਣੀ ਬੁੱਗੀ ਕਿੱਥੇ ਵੜੀ ਆ ਗੁਰਨਵਾਜ?
ਆ ਲੈ। ਗੁਰਨਿਵਾਜ, ਇੱਧਰ ਵੇਖ।
ਓਏ ਗੁਰਨਵਾਜ, ਇੱਧਰ ਵੇਖੋ, ਬਾਹਰ ਹੈ। ਵੇ ਗੁਰਨਵਾਜ, ਗੁਰਨਵਾਜ,
ਗੁਰਨਵਾਜ? ਇਹ ਕਿੱਧਰ ਵੜਿਆ ਗੁਰਨਵਾਜ? ਇਹ ਕਿੱਥੇ ਵੜਿਆ ਆ?
ਇੱਧਰ ਆ ਜਾ।
ਗੁਰਨਵਾਜ।
ਨਜ਼ਾਰੇ ਲੱਗੇ ਹੈ।
ਇੱਥੇ ਜਗ੍ਹਾ ਨਹੀਂ ਹੈਗੀ, ਕਿੱਥੇ ਪਾਉਣਾ?
ਮਾਵਾਂ ਧੀਆਂ ਸ਼ੀਸ਼ਾ ਵੇਖ ਕੇ ਕਹੀ ਜਾਂਦੀਆਂ, ਉਹ ਕਹਿੰਦੀ ਮੈਂ ਸੋਹਣੀ, ਉਹ ਕਹਿੰਦੀ ਮੈਂ ਸੋਹਣੀ।
ਨਹੀਂ, ਹਾਈਟ ਮਿਲਦੇ।
ਨਹੀਂ, ਕਹਿੰਦੇ ਮੇਰੀ ਮੇਰੀ ਹਾਈਟ ਲੰਬੀ ਆ ਕਹਿੰਦੇ।
ਕੀ ਹਾਈਟ ਕਿਹਦੀ ਲੰਮੀ? ਦੋਵੇਂ ਇੱਕੋ ਜਿਹੀਆਂ ਟੱਡੀਆਂ ਹੀ ਆ।
ਅਮਰ ਦੀ ਲੰਬੀ ਇੱਕ ਇੰਚ।
ਮੇਰੀ ਇੱਕ ਇੱਕ ਇੰਚ।
ਕਿਹਦੀ
ਅਮਰ ਦੀ।
ਛੋਟੀ ਆ?
ਮੇਰੀ ਪੰਜ ਦੋ ਆ, ਇਹਦੀ ਪੰਜ ਇੱਕ ਆ।
ਹੂੰ ਉਹ ਤੇ ਮੈਨੂੰ ਲੰਮੀ ਲੱਗਣ ਦੀ ਤੇਰੇ ਨਾਲੋਂ।
ਆਹੋ।
ਉਹ ਪਤਲੀ ਹੈ ਤੇ ਮੈਂ
ਅੱਛਾ ਅੱਛਾ।
ਤੇ ਜੇ ਮੈਂ ਐ ਹੁਣ ਫਿਰ ਤੇ ਛੱਤ ਨੂੰ ਵੀ ਟੱਚ ਕਰਨਾ।
ਇਹਨੇ ਜੂੜੀ ਵਿੱਚ ਕੀਤੀ ਨਾ।
ਲੈ, ਜੂੜੇ ਦਾ ਕੀ ਹੋ ਗਿਆ ਗੱਲ ਹੁਣ?
ਜੂੜਾ ਪਛਾਣ ਹੁਣ ਗਾਂਹ ਨੂੰ ਥੋੜੀ ਉੱਚੀ ਤੇਰੇ ਨਾਲ।
ਆਹੋ। ਐਵੇਂ ਉੱਚੀ, ਐਵੇਂ ਉੱਚੀ ਮੇਰੀ
ਦੀਪ ਹੋ ਗਈ ਲੰਮੀ ਤੇਰੇ ਨਾਲੋਂ।
ਉੱਚੀ ਆ, ਉੱਚੀ ਆ।
ਕੁੜੀ ਐ, ਮੇਰੇ ਜਿੱਡੀ, ਮੇਰਾ ਹਿਰਦਾਰ ਪੁੱਤ, ਮੇਰਾ ਚੰਨ ਦਾ ਟੁਕੜਾ, ਮੇਰਾ ਰਸ।
ਕਿੱਡੀ ਗੱਪਾਂ ਮਾਰਦੀ।
ਕਾਹਦੀਆਂ ਗੱਪਾਂ ਮਾਰਦੀ ਨੀ ਮੈਂ?
ਚੰਨ ਦਾ ਟੁਕੜਾ।
ਤੇ ਹੋਰ ਕੀ ਚੰਨ ਦਾ।
ਫੀਨੀ ਜੀ ਕੁੜੀ ਤੇਰੀ।
ਕੋਈ ਨਹੀਂ, ਫਿਰਨੀ ਦੀ ਕੁੜੀ ਤੇ ਹੈਗੀ ਨਾ।
ਆਹ, ਸੱਗੂ ਕਿਹੜਾ ਖੁਸ਼ ਹੋਇਆ। ਸੱਗੂ ਤੂੰ ਪੀਣਾ ਹੀ ਹੈ।
ਉਹ ਤੋਂ ਨਹੀਂ ਕੁਛ ਹੈ ਗੁਰਦੁਆਰੇ।
ਤਿੰਨ ਤਾਂ ਸੱਗੂ ਰੂੜੀਆਂ ਚੁੱਕਿਆ ਹੈ।
ਆ ਲੋ,
ਐਵੇਂ ਰੋੜੀਆਂ ਚੁੱਕਿਆ ਸੀ।
ਆ ਲੋ, ਥੋੜੀ ਜਿਹੀ ਹੋਰ ਖਾ ਲਾ।
ਸ਼ੇਰ ਪੁੱਤ ਮੇਰੇ ਜਿੱਡੇ ਹੋਏ ਮੇਰੇ ਸ਼ੇਰ ਪੁੱਤ ਮਰ ਜਾਣੇ।
ਟਿਸ਼ੂ।
ਜਾਂ ਭਾਰਾ ਲਹਿੰਗਾ ਬੁੜੀਆਂ ਚੁੱਕ ਲੈਂਦੀਆਂ ਸੀ ਤੇ ਇਹਨਾਂ ਨੂੰ ਕਿਤੇ ਇਹੋ ਸਿਲੰਡਰ ਕਹਿ ਦੋ ਨਾ ਚੁੱਕਣ ਨੂੰ ਲਾਉਣ ਨੂੰ, ਉਹ ਬੰਦੇ ਨੂੰ ਵੱਜ ਮਾਰਨਗੀਆਂ।
ਵਾਹਵਾ ਹੀ ਗਵਾਤਾ ਈ। ਮੈਂ ਕਿਹਾ ਇਹਨਾਂ ਨੇ ਗਵਾਹ ਦੇਣੀ ਹੈਗੀ ਇਹ ਤੇ।
ਆਹ ਲਹਿੰਗੇ ਲੁੰਗੇ ਭਾਵੇਂ ਚੁੱਕ ਕੇ ਸ਼ਹਿਰੋਂ ਜਿਹੜੇ ਮਰਜ਼ੀ ਭਾਰੇ ਚੁੱਕ ਚੁੱਕ ਲਿਆਉਣਾ ਵੇ, ਐ ਜਿੱਦਾਂ ਬੋਰੀ ਹੁੰਦੀ ਲੋਹੇ ਦੀ ਸਮਾਨ ਦੀ,
ਆਹੋ,
ਬੜਾ ਭਾਰਾ ਈ।
ਆਹ ਅਸੈਸਰੀ ਵੱਖਰੀ, ਤੇ ਸਾਰਾ ਦਿਨ ਇਹਨਾਂ ਚੁੱਕ ਕੇ ਭੱਜਣਾ ਹੀ। ਇਹੋ ਕਿਤੇ ਕਹਿ ਦੇਣਾ ਸਿਲੰਡਰ ਬਦਲ ਦੋ, ਗੱਲ ਸੁਣ, ਇਹੋ
ਇਹੋ ਸਰਫ ਲਾ ਕੇ ਲੱਗਦੇ ਆ।
ਇਹਨਾਂ ਦਾ ਕੀ
ਕਿਤੇ ਕਹਿ ਦੇਣਾ ਸਿਲੰਡਰ ਬਦਲ ਦੋ, ਤੇ ਇਹਨਾਂ ਕੋਲ ਲੈ ਵੀ ਸਿਲੰਡਰ ਬਦਲਣ ਲੱਗਿਆ ਬੰਦੇ ਦੀ ਲੋੜ ਪੈਂਦੀ, ਤੁਸੀਂ ਬਦਲ ਤੇ ਭਾਰਾ ਬੜਾ ਕੋਲ ਨਹੀਂ ਚੁੱਕਿਆ ਜਾਂਦਾ।
ਖਰਾ ਪਿਆਰ ਬੜਾ ਹੁੰਦਾ ਹੀ, ਕਹਿੰਦੇ ਤੇ ਰਸੋਈ ਚ ਦੋ ਮਿੰਟ ਤੁਸੀਂ ਆਏ ਹੋਗੇ ਨਾ, ਇਹ ਗੱਲ ਹੁੰਦੀ।
ਇਹ
ਨਹੀਂ, ਮੈਂ ਆਪੇ ਬਦਲਦੀ ਮੈਂ।
ਤੇ ਹੁਣ ਤੂੰ ਵਿਚਾਰੀ ਬੱਲਾ ਮੈਂ ਤੇਰਾ ਘਰ ਵਾਲਾ ਦੂਰ ਗਿਆ ਲਾਗੇ ਹੋਏ ਤੇ ਗੁਰਵਿੰਦਰ ਗੁਰਵਿੰਦਰ ਸ਼ਾਇਦ ਨਾ ਕੋਲ ਜਾਊਗਾ।
ਹਾਏ ਵੇ, ਕਿੱਡਾ ਵੱਡਾ ਬਿਸਕੁਟ ਪਾ ਲਿਆ ਇਹਦਾ ਮੂੰਹ।
ਉਹਦਾ ਧਿਆਨ ਰੱਖਣਾ ਸੱਚ।
ਉਹ
ਮੀਂਹ ਦਾ ਨਹੀਂ ਪਤਾ ਲੱਗਣ ਡਿਆ ਕਦੋਂ ਆ ਜਾਂਦਾ, ਕਦੋਂ ਰੁਕ ਜਾਂਦਾ। ਮਾਸੀ ਕੱਲੀ ਘਰ ਆ, ਤੇਰੀ ਨੌ ਦਿਨ ਛੱਡ ਗਈ।
ਕੱਲੀ
ਚਾਹ ਪੀਂਦੀ ਆ ਉਹ ਦੀਪ। ਹਾਂ ਹਾਂ, ਮੈਂ ਸੀ ਅੱਧੇ ਘੰਟੇ ਚ ਦੋ ਵਾਰੀ ਮੈਂ ਪੀ ਲਈ ਹੂੰ।
ਆ ਪਿੰਦੀ ਚਾ।
ਹਾਂ, ਦੱਸ ਤੂੰ ਕਿ ਨਹੀਂ
ਮੈਂ ਵੀ ਹੁਣ ਨੂੰ ਜਾਂਦੀ ਮਗਰ ਭੱਜਿਆ ਕਰਾਂ ਮੈਂ ਵੀ।
ਤੇ ਨਾਲ ਜਾ ਕਰਕੇ ਤੂੰ ਅਗਲੀ ਸੀਟ ਤੇ ਬਹਿ ਕੇ ਪਰਸ ਰੱਖ ਕੇ ਗੋਦੀ 'ਚ ਟੌਰ ਜੇ ਨਾ। ਨੀ ਦੀਪ, ਤੂੰ ਸ਼ੂਗਰ ਕਰਾਉਣੀ? ਤੂੰ
ਕੀ ਕਰਾਉਣੀ?
ਸ਼ੂਗਰ ਕਿੰਨੀ ਦੀ ਚਾਹ ਪੀਣੀ ਦਿਨ 'ਚ?
ਤੇ ਮੈਂ ਕੀ ਆ
ਛਿੱਟ ਪੈ ਗਈ ਪਾਣੀ ਦੀ ਫੋਨ ਤੇ। ਚਾਹ ਤੇ ਤੂੰ ਕੁਛ ਨਹੀਂ, ਮੈਂ ਤੇਰੀ ਚਾਹ ਦੀ ਗੱਲ ਕਰਨਾ, ਕਿੰਨੀ ਦੀ ਬਣਾਉਣੀ ਦਿਨ 'ਚ?
ਬਣਾ ਲਈ ਅੱਠ ਦਸ ਵਜੇ।
ਹੈਂ?
ਮੈਂ ਬਣਾ ਲਈ ਅੱਠ ਦਸ ਵਜੇ।
ਤੇਰਾ ਭਲਾ ਜੇ ਤੇਰਾ, ਤੈਨੂੰ ਪਿੰਡ ਛੱਡ ਕੇ ਆਉਣਾ ਪੈਣਾ। ਤੂੰ ਤੇ ਸਾਡਾ ਜਿੱਥੇ ਦੁੱਧ ਮੁਕਾ ਦੇਂਗੀ।
ਤੇ ਹੋਰ ਮਕਾਉਣਾ ਨੀ।
ਹੈਂ? ਚਲੋ ਇਹਨੂੰ ਪਿੰਡ ਛੱਡ ਕੇ ਆਈਏ, ਤਿਆਰ ਕਰੋ ਗੱਡੀ। ਗੱਡੀ ਆਏ ਵਿੰਦਰ ਨਾਲ ਖੜੀ, ਇਹਨੂੰ ਐਕਟਿਵਾ ਤੇ ਛੱਡ ਕੇ ਆਈਏ ਇਹਨੂੰ। ਮੰਮੀ, ਇਹਨੂੰ ਛੱਡ ਕੇ ਆਈਏ।
ਮੇਲਾ ਰਾਏ ਸਾਸੀ ਖਾੜ ਤੇ ਉਥੇ ਉਹਨੂੰ ਹੱਥ ਵਿਖਾ ਜਾਈਏ ਲੱਡੂ ਨੂੰ।
ਚੱਲ ਮੈਂ ਚੱਲਿਆ, ਰਸਤੇ ਆ ਜਾ, ਜਾਣਾ ਨਹੀਂ ਮੀਂਹ ਹਟ ਦਿੰਦੇ।
ਮੈਂ ਜਾਣਾ ਤਾਂ ਮੈਂ ਆਖਣ ਡਈ ਤੈਨੂੰ।
ਮੈਂ ਕਿਹਾ ਉਹਨਾਂ ਵੀ ਆ ਜਾਣਾ, ਵਿੰਦਰ ਨਾਲ ਗੱਡੀ ਲੈ ਜਾ ਕੇ ਨਾ ਹੋਵੇ।
ਚਲ ਨਿਵਾਸੀ, ਤੂੰ ਮੈਨੂੰ ਆਵਾਜ਼ਾਂ ਮਾਰ ਡਈ ਆ।
ਮੈਂ ਕਿਹਾ ਆ ਜਾ ਉੱਥੇ ਬਈਏ ਕਿ ਤਾਂ ਆਵਾਜ਼ਾਂ ਮਾਰਨ ਡਈ।
ਬੈਨੇ ਆ।
ਬੈਨੇ ਇੱਥੇ ਵਿਹਲੀ ਸਾਡੀ ਕੁੜੀ।
ਹੋਰ ਕੀ ਬਣਾਉਣ ਡਈ?
ਸਬਜ਼ੀ ਮੈਂ ਬੜਾ ਕੁਛ ਬਹੁਤ ਮਿਕਸ ਸਬਜ਼ੀ।
ਹੂੰ।
ਹੂੰ।
ਕੀ ਆ?
ਇਨ
ਵਿੱਚ ਆਲੂ, ਵਿੱਚ ਪਨੀਰ, ਵਿੱਚ ਮਟਰ,
ਮੁਝੇ ਸਭ ਕੁਛ।
ਵਿੱਚੇ ਸਭ ਕੁਝ ਬਣਾਈ ਜਾਂਦੀ।
ਵਿੱਚ ਸਭ।
ਚੱਲ ਫਿਰ ਤੇਰੀ ਖਾਊਂ ਅੱਜ। ਮੈਂ ਵੀ ਨਹੀਂ ਕਵਲ ਦੀ ਦਾਲ ਬਣੀ ਕੱਲ੍ਹ ਵਾਲੀ ਖਾਣੀ।
ਕਵਲ ਭਾਵੇਂ ਆਣ ਕੇ ਕੁੱਟ ਖਾ ਲੈ ਕਵਲ ਕੋ।
ਨਹੀਂ ਕੁੜਦੀ।
ਕਵਲ ਦਾਲ, ਕਵਲ ਦੀ ਦਾਲ ਬਣੀ ਬੜੀ।
ਕਵਲ ਭਾਵੇਂ ਹੁੰਦੇ ਦੱਸੇ ਵੀ ਦੀਦੀ ਨੇ ਤੇ ਆਪਣੇ ਪਿੰਡ
ਨਹੀਂ ਮਾਸੀ, ਤੂੰ ਤਾਂ ਠੀਕ ਨੇ, ਤੂੰ ਕੱਲ ਹੀ ਚਸਕੇ ਲਾਉਂਦੇ, ਜਿਹੜਾ ਬਿਮਾਰ ਬੰਦਾ ਉਹ ਵਾਲੇ ਨਾਲ ਰੋਟੀ ਖਾਂਦਾ ਹੈ।
ਜਿਹੜਾ ਬਿਮਾਰ ਬੰਦਾ ਹੁੰਦਾ ਸਭ ਜ਼ਿਆਦਾ ਜੀ ਕਰਦਾ ਖਾਣ ਨੂੰ ਵੰਨ ਸੋਨੀ ਸਬਜ਼ੀ ਮਿਲੇ।
ਉਹ ਉਹਨੂੰ ਦਾ- ਜਿਹੜਾ ਬਿਮਾਰ ਬੰਦਾ ਹੁੰਦਾ ਉਹਨੂੰ ਦਾਲ ਦਾ ਪਾਣੀ ਪੀਣਾ ਚਾਹੀਦਾ।
ਉਹਦਾ ਮੂੰਹ ਦਾ ਸਵਾਦ ਬਦਲਿਆ ਹੁੰਦਾ ਵਾ, ਉਹਦਾ ਜੀ ਕਰਦਾ ਕਿਤੇ ਵੀ ਸਵਾਦ ਆ ਜੇ।
ਨਹੀਂ, ਸਵਾਦ ਨਹੀਂ। ਸਵੇਰੇ ਸਵੇਰੇ ਤੇ ਮਾਸੀ ਤੂੰ ਇੰਨੀ ਬਿਮਾਰ ਦੀ ਨੌਣ ਜਾਣਾ ਜਾਂਦੀ, ਮੈਂ ਬਿਮਾਰ ਬੜੀ ਆ ਤੇ ਉਹ
ਹੋਰ
ਤੇ ਹੁਣ ਚੱਲ ਗਈ, ਹੁਣ ਠੀਕ ਹੋ ਗਈ।
ਦਾਲ ਹੁਣ ਚਲ ਗਈ, ਉਹ ਠੀਕ ਹੋ ਗਈ।
ਉਹ ਇਹਨੂੰ ਪਤਾ ਰੁਕੀ ਤੇ ਨਹੀਂ ਪੈਦਾ ਤੇ ਕੋਈ ਨਹੀਂ ਬਿਮਾਰ ਹੁੰਦਾ।
ਆ ਮਾਸੀ ਤੇ ਫੇਰ ਛੱਡ ਕੇ ਚਲ ਗਈ, ਮੈਂ ਤਾਂ ਇੰਨੀ ਐਕਟਿੰਗ ਕੀਤੀ।
ਵੇਖ ਲਾ, ਬਿਮਾਰ ਹੀ ਛੱਡ ਕੇ ਚਲ ਗਈ, ਵੇਖ ਲਾ ਤੂੰ।
ਆਹ ਤੇ ਹੁਣ ਕਹਿ ਹੁਣ ਕੀ ਫਾਇਦਾ ਫਿਰ। ਚਲੋ ਫਿਰ ਹੁਣ ਚੰਗੇ ਭਲੇ ਹੋਏ ਨੇ, ਚੰਗੇ ਭਲੇ ਹੋਏ ਨੇ ਹੁਣ।
ਹੁਣ ਖਾਈਏ ਪੀਏ, ਢਿੱਡ ਭਰੀਏ।
ਗਈ ਅੰਮ੍ਰਿਤਸਰ ਡਾਕਟਰ
ਆਹ ਕੁੜੀ ਸਾਡੀ ਚੱਲਦੀ ਫਿਰਦੀ ਡਾਕਟਰ ਦੀ ਦੁਕਾਨ ਨੇ। ਮੈਨੂੰ ਖੰਘ ਆਉਂਦੀ ਤੇ ਗੋਲੀ ਪਤਾ ਨੀ ਕਿਹੜੀ ਲੈ ਆਈ।
ਹੋਰ ਕੱਲ ਤੈਨੂੰ ਸਿਰ ਪੀੜ ਹੋਣ ਡਈ ਸੀ, ਕੱਲ ਗੋਲੀ ਦਿੱਤੀ। ਭਾਬੀ ਨੂੰ ਖੰਘ ਆਉਣ ਡਈ, ਉਹਨੂੰ ਵੀ ਮੈਂ ਗੋਲੀ ਦਿੱਤੀ।
ਕੱਲ ਮੈਨੂੰ ਸਿਰ ਪੀੜ ਦੀ ਗੋਲੀ ਦਿੱਤੀ। ਤੇ ਇਹ ਕੀ ਚੂਸ ਕੇ ਖਾਣੀ ਕਿ ਪਾਣੀ ਨਾਲ?
ਨਾ ਚੂਸੀ ਜਾਣਾ ਇਹਨੂੰ।
ਇਹ ਕੀ ਟੌਫੀ ਆ?
ਜੈਲੀ।
ਪਤਾ ਨੀ ਕਿੱਥੋਂ ਲਿਆਉਂਦੀ ਆ ਇਹੋ ਜਿਹੀਆਂ ਚੀਜ਼ਾਂ ਜੋ ਡਾਕਟਰ ਸਾਰਾ ਦੇ ਪਰਸ 'ਚ ਹੀ ਹੁੰਦਾ ਸੀ।
ਤੇ ਹੋਰ ਭਰਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੀ ਹੋਏ ਨਾ ਰਾਹ ਚ।
ਸਭ ਸਭ ਦਵਾਈਆਂ A to Z।
ਹਨਾ Gurniwaz?
ਦੇਖੋ ਆਹ ਸਾਡੀ ਭੈਣ ਆਈ ਮੋਟੀ ਜੀ ਨੇ ਸਾਰੀਆਂ ਕੁਰਸੀਆਂ ਮੱਲ ਲੀਆਂ, ਉਹਨੂੰ ਦੋਵਾਂ ਜੀਆਂ ਨੂੰ ਥੱਲੇ ਬਹਾਇਆ ਇਹਨੇ। ਇਹ ਇਹਨੂੰ ਬਹੁਤ ਅਤਿਆਚਾਰ ਕਰਦੀ ਆ। ਤੁਸੀਂ ਵੇਖਣ ਵਾਲੇ ਜ਼ਰੂਰ ਦੱਸਿਓ ਵੀ ਇਹ ਕੁਰਸੀ ਇਹਨੂੰ ਸਾਨੂੰ ਦੇਣੀ ਚਾਹੀਦੀ ਕਿ ਨਹੀਂ।
ਨਹੀਂ, ਉਹ ਪਰੌਣੀ ਆਈ ਹੈ।
ਤੇ ਉਹਨਾਂ ਸਾਰਿਆਂ ਨੇ ਕਹਿਣਾ ਕਿ ਉਹ ਪ੍ਰਾਹੁਣੀ ਆਈ, ਉਹਨੂੰ ਦੇਣੀ ਚਾਹੀਦੀ, ਤੁਹਾਡੀ ਦੋਵਾਂ ਨੂੰ ਦੇਤੀ ਉਹਦੀ ਤੇ ਨਾ ਕਰਾਓ, ਚੰਗੀ ਗੱਲ ਜੇ।
ਚੱਲ ਵੇਖ ਲਾਂਗੇ ਭਲਾ। ਚਲੋ ਨਾ ਕਰਿਓ ਤੁਸੀਂ ਭਰਾ, ਇਹਦੀ ਸਪੋਰਟ ਕਰਦੇ ਹੋ।
Gurniwaz, ਇੱਧਰ ਨੂੰ ਆ ਜਾ ਪੁੱਤ ਸੋਹਣੇ।
Gurniwaz ਆਪਣੀ ਮਸਤੀ ਲੱਗਾ ਤੇ ਬੂਹਾ ਢੋ ਦੋ ਬਾਹਰ ਨੂੰ ਰੇੜੇ।
ਯਾਰ ਤੁਹਾਨੂੰ ਵੀ ਅਹ, ਬਾਹਰ ਦੀਆਂ ਚੀਜ਼ਾਂ ਬੰਦ ਕਰ ਦੋ ਤੇ ਕਰਤੀਆਂ ਹੋਣਗੀਆਂ ਕਿਤੇ ਇੱਕ ਅੱਧਾ ਦਿਨ ਪਪੀਤਾ ਚੀਰ ਕੇ। ਹੁਣ ਤੁਹਾਨੂੰ ਪੰਜਾਂ ਮਿੰਟਾਂ ਵਿੱਚ ਪਪੀਤਾ ਚੀਰ ਕੇ ਵਿਖਾਉਣਗੇ।
ਇਹ ਪਪੀਤਾ ਕੀ ਫਰੂਟ ਸੈਲਡ ਹੀ ਖਾਣਾ ਅੱਜ ਕੱਲ ਮੈਂ,
ਆਹੋ, ਇੱਕ ਦਿਨ ਖਾਂਦੇ ਹੁੰਦੇ।
ਹੈਲਥ ਕੌਨਸ਼ੀਅਸ ਹਾਂ ਮੈਂ। ਕੱਲ ਫੇਰ ਵਿਆਹ ਚੱਲ ਜਾਣਾ ਸੁੱਖ ਕੇ।
ਸਹੀ। ਤੇ ਉੱਥੇ ਚੰਗੀਆਂ ਚੀਜ਼ਾਂ ਖਾ ਲਿਓ, ਮਾੜੀਆਂ ਨਾ ਖਾਇਓ।
ਚੱਲ ਠੀਕ ਹੈ, ਤੂੰ ਲਿਆ ਲਿਆ ਮੈਨੂੰ ਫੜਾਈ ਜਾਈਂ, ਮੈਂ ਖਾਈ ਜਾਊਂ।
ਏਦਾਂ ਹੁੰਦਾ ਨਹੀਂ ਵਿਆਹ ਚੱਲ ਜੀਏ। ਠੀਕ ਆ, ਮੈਂ ਏਦਾਂ ਕਰਾਂ।
ਨਾਲੇ ਦੀਪ ਨੂੰ ਖਵਾਉਂਦੇ, ਇਹਨੂੰ ਵੇਖੀ ਫਰੂਟ ਲੰਘਣਾ ਨਹੀਂ ਵੇਖੀ। ਹੁਣ ਇਹਨੂੰ ਸਮੋਸੇ ਉੱਥੋਂ ਕੁਝ ਆਖੇ ਨਾ ਦੀਪ ਵੇਖੀ ਵੇਖੀ ਹੁਣੇ ਅਜਮਾ ਕੇ ਵੇਖੀ ਭਾਵੇਂ ਹੁਣੇ।
ਸਹੀ ਗੱਲ ਹੈ, ਇਹ ਚੰਗੀਆਂ ਚੀਜ਼ਾਂ ਤੇ ਸਾਰੇ ਟੱਬਰ ਘੱਟ ਹੀ ਖਾਂਦੇ।
ਆਹ ਤੂੰ ਤੇ ਮੈਂ ਤਾਂ ਵੀ ਤੂੰ ਤੇ ਦਾਰਾ ਸਿੰਘ ਦੀ ਭੈਣ ਆ ਜਿਹੜੀ ਪਿੱਛੋਂ ਹੈਲਥੀ ਫੂਡ ਹੀ ਖਾਂਦੀ ਆਈ,
ਸਹੀ ਗੱਲ ਹੈ, ਇੱਦਾਂ ਦੇ ਕੰਮ ਕਰਦੇ। ਲੈ, ਸਹੀ ਗੱਲ ਹੈ, ਸਾਡੇ ਤੇ ਰੋਡ ਦੇ ਉੱਤੇ ਹੀ ਸਬਜ਼ੀਆਂ ਲੱਗੀਆਂ ਤਾਜ਼ੀਆਂ ਫਰੈਸ਼।
ਜਿਹੜੀ ਜਿਹੜੀ ਉਹ ਗੰਦੇ ਹੁੰਦੀਆਂ ਪਾਣੀ ਉਹ
ਜਿੱਦਾਂ ਮਰਜ਼ੀ ਹੈ, ਪਾਣੀ ਮੇਰੀ ਮੰਮੀ ਨੇ ਤਾਜ਼ਾ ਲਾਉਂਦੇ ਆ, ਠੀਕ ਹੈ ਨਾ।
ਵੀ ਜਿਹੜੀ ਸਿੱਲ ਚੜਦੀ ਉੱਥੋਂ ਬੋ ਆਉਂਦੀ ਉਹਦੀ।
ਕੋਈ ਸੈਲ ਨਹੀਂ ਤੇ ਜਿਹੜੇ ਤੁਸੀਂ ਖਾਂਦੇ ਗਲੀਆਂ ਸੜੀਆਂ ਕੀ ਪਤਾ ਕਿੱਥੋਂ ਆਉਂਦੀਆਂ, ਕਿੱਥੋਂ ਨਹੀਂ ਆਉਂਦੇ ਉਹ।
ਸਾਡੇ ਤੇ ਪਤਾਪੁਰੋਂ ਗੋਭੀ ਆਉਂਦੀ ਵਧੀਆ,
ਓਹੋ ਹਾਂ, ਪਤਾਪੁਰ ਹੀ ਹੁੰਦੀ ਆ, ਸਵੇਰੇ ਭਾਈ ਕੋਲ ਲਈ, ਉਹ ਪਤਾਪੁਰ ਵਾਲੇ ਲੈ ਕੇ ਆਈ।
ਪਤਾਪੁਰੋਂ ਆਉਂਦੀ ਸ਼ਦੈਣੇ ਗੋਭੀ ਵੀ ਸਾਰੀ ਪਤਾਪੁਰ ਹੁੰਦੀ ਆ।
ਹੂੰ। ਗੱਲਾਂ ਨਾ ਸੁਣਾਓ ਨਾ, ਕੰਮ ਕਰ ਲੈ। ਇੱਕ ਇੱਧਰ ਕੋਈ ਉਹ ਫਾੜੀ, ਇੱਕ ਛਿੱਲੀ ਨਹੀਂ ਗਈ ਉਹਦੇ।
ਇਹ ਤੇ ਮੈਂ ਸਫਾਈ ਕਰਨ ਡਿਆ।
ਹਾਂ।
ਇਹੋ ਜਿਹਾ ਟੈਲੈਂਟ ਤੇਰੇ ਤੇ ਹੈਗਾ।
ਅੱਗੇ ਮੈਂ ਜੂਸ ਬਣਾ ਕੇ ਪਿਆਉਂਦੀ ਹੁੰਦੀ, ਅੱਜ ਨਹੀਂ ਬਣਾਇਆ, ਮੌਸਮ ਠੰਡਾ ਹੈ ਨਾ ਤਾਂ ਕਰਕੇ। ਅੱਜ ਮੈਂ ਵੀ ਆਪਣੇ ਕੰਮ ਕਿੰਨੇ ਕੀਤੇ, ਤਾਂ ਕਰਕੇ ਮੇਰਾ ਟਾਈਮ ਨਹੀਂ ਲੱਗਾ।
ਹੁਣ ਮੈਂ ਨਾ ਕਾਫੀ ਫਰੂਟ ਸੈਲਡ ਬਣਾਉਂਗਾ, ਇਹਨੂੰ ਮੈਂ ਸਾਰਾ ਕੁਝ ਐਂ ਕੱਟੂੰਗਾ ਵਿੱਚ ਤੇ ਫਿਰ ਦੀਪ ਲਈ ਲੈ ਕੇ ਜਾਊਂਗਾ। ਅੱਗੇ ਜਾ ਕੇ ਤੁਹਾਨੂੰ ਦੱਸਦੇ ਭਲਾ ਕੀ ਕਰਦੀ ਰਿਐਕਸ਼ਨ ਉਹਦੇ।
ਤੇ ਫਰੂਟ ਚੀਰ ਕੇ ਤੇ ਚੱਲ ਗਏ ਇੱਥੋਂ। ਮੈਂ ਆਪਣਾ ਰਮਾਨ ਕੱਢ ਲੈਣਾ, ਫਿਰ ਮੈਂ ਕਹਿਣਾ ਮੈਂ ਤੇ ਖਾਧਾ ਹੀ ਨਹੀਂ।
ਇਹ ਕੀ ਹੋਣ ਡਿਆ?
ਮੈਂ ਤੁਹਾਨੂੰ ਕਿਹੜਾ ਪਤਾ ਲੱਗਣ ਦਿਆ, ਮੈਂ ਛਿੱਲਣਾ ਸੁੱਟਣ ਚੱਲ ਗਿਆ, ਮੈਂ ਚੁੱਪ ਕੇ ਤੋਂ ਖਾ ਲੈਣਾ, ਮੁੜ ਕੇ ਮੈਂ ਕਹਿਣਾ ਤੇਰੇ ਦਿੱਤੇ।
ਲੈ ਲੈ ਖਾ ਲਾ। ਆ ਹੁਣ ਮੈਂ ਭੈਣ ਵਾਸਤੇ ਸੇਵਾ ਕਰਨ ਲੱਗਾ ਇਹਦੀ ਤੇ ਫਿਰ ਆਖੂਗੀ ਮੇਰੀ ਪੇਕੇ ਸੇਵਾ ਨਹੀਂ ਹੁੰਦੀ। ਇਹਦੇ ਸਭ ਤੋਂ ਪਹਿਲਾਂ ਆਪਾਂ ਇਹਦੀ ਕੁੜੀ ਤੇ ਚੈੱਕ ਕਰਦੇ ਵੇਖੀ। ਬੱਬੂ ਭੱਜੀ ਜੀ ਖਾ ਲਓ।
ਹਾਂਜੀ।
ਓਏ ਤੂੰ ਖੋਤਿਆ ਬਸ ਇਹ ਕੀ ਗੱਲ ਹੈ?
Thank you. ਹਾਂ।
ਤੇ ਆ ਬਾਕੀ ਕਿਹਨੇ ਖਾਣੇ ਆ?
ਹੁਣ ਕਿਆ ਮੈਨੂੰ ਜਾ ਕੇ ਮੰਮਾ ਨੂੰ ਖਵਾਓ।
ਬਸ ਮੈਨੂੰ ਪਤਾ ਇਹਨਾਂ ਦਾ ਇਹੋ ਚੈਂਪਨ ਨਿਊਡਲ ਕੁੜੀਆਂ ਨੇ ਵੇਖੀ ਕਿੱਦਾਂ ਖਾਂਦੇ।
ਹਮ, ਤੇ ਇਹੋ ਚਾਂਪਾਂ ਹੁੰਦੀਆਂ, ਇਹੋ ਨਿਊਡਲ ਹੁੰਦੇ ਨਾ, ਮਿੰਟ ਚ ਖਾ ਲੈਣੇ।
ਖਾ ਨੂੰ
ਮੰਮਾ ਨੂੰ ਖਵਾ ਜਾ ਕੇ, ਮੈਂ ਖੇਡਣ ਦੀ।
ਇਹ ਖੇਡ ਨਹੀਂ ਖਾ, ਚੁੱਪ ਪਪੀਤਾ ਖਾ। ਆ ਵੇ ਰੂਣ ਪੈ ਜਾਂਦਾ ਕਿ ਨਹੀਂ ਖਾਣ ਲੱਗਿਆ ਫਰੂਟ?
ਸਾਰੇ ਨਿਆਣਿਆਂ ਨੂੰ ਤੁਹਾਡੇ ਮੁੰਡੇ ਨੂੰ ਪਿਆ ਕਰ।
ਇਹ ਏਦਾਂ ਦੀਆਂ ਇਹ ਕੁੜੀਆਂ ਦੀਆਂ। ਆ ਵੇਖਿਆ ਸਾਡੀ ਮੰਮੀ ਸ਼ੇਰ ਖਾ ਦੂੰ, ਵੇਖੀ ਸ਼ੇਰ ਖਾਂਦਾ।
ਹਾਏ, ਆ ਮੁੰਡੇ ਨੂੰ ਪੁੱਛਿਆ ਵਿਚਾਰੇ ਨੇ ਮੇਰੇ ਨੂੰ, ਰੋਂਦਾ ਪਿਆ ਜੇ।
ਬੁੱਤ ਤੂੰ ਨੇ ਨਿੱਕਾ ਆ ਤੇ ਕੁੜੀ ਵੇਖੀ ਜਾ ਸਕਦੀ ਹੁਣ। ਤੇਰੇ ਵਾਸਤੇ ਮੈਂ ਬਹੁਤ ਵਧੀਆ ਚੀਜ਼ ਲਿਆਇਆ, ਤੂੰ ਖਾ ਕੇ ਖੁਸ਼ ਹੋਏ ਨਾ, ਹੈਪੀ ਹੋਏ ਨਾ। ਖਾ ਇਹਨੂੰ।
ਮੈਨੂੰ ਪਤਾ ਤੂੰ ਲਿਆਇਆ ਨਾ। ਆਏ ਹਾਏ।
ਵੇ ਮੌਤ ਪੈ ਗਈ ਕਿ ਨਹੀਂ ਉਸੇ ਵੇਲੇ ਹੀ?
ਚੱਲ।
ਮੈਂ ਤਾਂ ਇਹ ਥਾਲੀ ਵੱਡੀ ਕੱਟੀ ਆ ਮੰਮੀ ਨੇ, ਮੈਂ ਤੇ ਸਾਨੂੰ ਆਰੇ ਲਾ ਕੇ ਵਾਹਵਾ ਖਾ ਲਏ ਵਿੱਚੋਂ। ਮੈਨੂੰ ਪਤਾ ਇਹਨੇ ਖਾਣਾ ਹੀ ਨਹੀਂ ਆ।
ਖਾਇਆ
ਖਾ ਖਾ ਪਪੀਤਾ ਖਾ। ਸਪਰਿੰਗ ਰੋਲ ਲਿਆਵਾਂ,
ਮੈਂ ਖਾਂਦੀ ਸਪਰਿੰਗ ਰੋਲ।
ਸਮੋਸੇ ਲਿਆਵਾਂ? ਬਸ ਗੰਦ ਪਿਲ ਖਾ ਖਾ ਕੇ ਕੱਲ ਵਾਲੇ ਬਚੇ ਸਮੋਸੇ ਗਰਮ ਕਰਕੇ ਖਾ ਗਈ ਤੇ ਫਰੂਟ ਖਾਂਦਿਆਂ ਮੌਤ ਪੈਂਦੀ ਇਹਨੂੰ।
ਖਾ ਲਏ ਮੈਂ। ਮੈਨੂੰ ਬੜਾ ਭੈੜਾ ਲੱਗਦਾ ਫਰੂਟ।
ਹੂੰ ਮੈਨੂੰ ਤੂੰ ਬੜੀ ਭੈੜੀ ਲੱਗਦੀ।
ਮੈਂ ਹੈਗੀ ਭੈੜੀ ਨਾ।
ਹੂੰ ਫੜ ਇਹਨੂੰ, ਖਾ ਇਹਨੂੰ, ਸਾਰਾ ਤੇਰਾ ਹੀ ਆ ਕਟੋਰਾ।
ਤੂੰ ਜਾ।
ਐਵੇਂ ਜਾ ਤੂੰ ਸੁੱਟ ਦੇ ਇੱਥੇ ਮੁੱਦਾ ਮਾਰ ਦੇ। ਮੈਂ ਤੇਰਾ ਧਿਆਨ ਹੀ ਰੱਖਣਾ।
ਤੂੰ ਜਾ।
ਤੂੰ ਇੱਥੇ ਮਾਸੀ ਇਹਨੂੰ ਮੁੱਦਾ ਮਾਰ ਦੇ ਦੇ ਮਾਸੀ ਨੂੰ ਤੂੰ ਦਿਖਾਣਾ ਨਹੀਂ।
ਆਹੋ। ਮਾਸੀ ਐਨ ਮਾਰਾਂਗੇ। ਆਹੋ, ਖਵਾ ਕੇ ਜਾਊ।
ਮਾਰਾਂਗੇ ਤੇ ਇਧਰੋਂ ਮੈਂ ਧਿਆਨ ਇਸੇ ਕਰਕੇ ਰੱਖਿਆ।
ਆਹ ਕੀ ਚੀਜ਼ ਆਈ ਵਿੱਚ?
ਇਹ ਖੂਨ ਵਧਾਉਂਦੀ ਚੁਕੰਦਰ।
ਚੁਕੰਦਰ।
ਚੁਕੰਦਰ ਹੀ ਹੈ, ਹੋਰ ਕੀ ਹੈ?
ਚੁਕੰਦਰ।
ਚੁਕੰਦਰ ਹੀ ਹੁੰਦੀ ਹੈ, ਹੋਰ ਕੀ ਹੁੰਦੀ ਹੈ?
ਜਾ ਭਰਾ, ਚੁਕੰਦਰ ਹੁੰਦੀ, ਚੁਕੰਦਰ ਆਂਦਾ।
ਇੱਕੋ ਗੱਲ ਹੀ ਹੋ ਗਈ। ਕੱਲ ਜਾਣ ਦੀ ਤਿਆਰੀ ਹੋਣ ਡਈ ਸਾਡੇ ਕੱਪੜੇ ਕੁਪੜੇ ਕੱਲ ਜਾਣ ਦੀ ਤਿਆਰੀ ਹੋਣ ਡਈ, ਕੱਪੜੇ ਕੁਪੜੇ ਕੱਢਣ ਡਈ ਮੰਮੀ Mandeep.
ਐਨ ਸੁਣਿਓ ਗੱਲ ਮੇਰੀ।
ਮੈਂ ਵੀ ਆਪਣੀ ਪੱਗ ਦੀ ਸੀਨ ਮਰਾ ਲਿਆ ਵਧੀਆ ਜੀ।
ਬਸ ਆਹ ਸੀਨ ਮਰਵਾਉਣੀ ਆ ਡੈਡੀ ਦੀ, ਆ ਤੁਹਾਡੀ ਜਿਹੜੀ ਆਈ ਸੀ ਤੁਹਾਡੇ ਤੇ ਆ ਮੈਂ ਘੁੰਮਦੇ ਘੁੰਮਦੇ ਦੀ ਸੁੱਖ ਤੇ ਉਹ ਦੀਦੀ ਦੀਪ ਤੇ ਮੈਂ ਸੈਰ ਕਰਦੇ ਕਰਦੇ ਮੈਂ ਕਿੱਥੇ ਪਹੁੰਚ ਗਈ। ਮੋਲੇ ਆਂਟੀ ਘਰ ਆ ਗਏ। ਦੀਪ ਦੀਦੀ ਨੇ ਜਾਣ ਕੇ ਮਖੌਲ ਕਹਿੰਦੇ ਪਕੌੜੇ ਬਣਾ ਕੇ ਖਵਾ, ਸੱਚੀ ਪਕੌੜੇ ਬਣਾਉਣ ਲੱਗੀ। ਨਹੀਂ ਪਤਾ ਪਕੌੜੇ ਨਹੀਂ ਖਾਣੇ, ਚੱਲੇ ਘਰ ਲਾਏ ਆ। Gurniwaz ਨੇ ਥੋੜੀ ਲੈ ਕੇ ਆਏ ਅਸੀਂ। ਆਏ ਦੀਦੀ ਦੀਦੀ ਬੀਬੀ ਨੇ ਪਰਾਂਦੇ ਰੱਖੇ ਆਪਣੇ, ਆਂਦੀ ਮੇਰੀ ਪੋਤਰੀ ਆਊਗੀ ਉਹਨੂੰ ਦਊਂਗੀ।
ਬੀਬੀ ਜਵਾਨੀ ਵੇਲੇ ਤੇ
ਨਹੀਂ ਪੀਂਦਾ ਇਹਨਾਂ ਰੱਖੀਆਂ ਹੀ ਪਤਾ ਨਹੀਂ ਕੀ।
ਮੈਂ ਸ਼ਾਇਦ ਬੀਬੀ ਦਾ ਚੱਲ
ਬੀਬੀ ਨੇ ਜਵਾਨੀ ਵੇਲੇ ਤੇ ਰੱਖਿਆ ਹੋਏ। ਹੋਰ ਸੁਣਾ ਮਾਸੀ ਤੂੰ?
ਅੱਜ ਮੈਂ ਘਰੋਂ ਚਾਰ ਵਜੇ ਦਾ ਨਿਕਲਿਆ ਤੇ ਕਿਸੇ ਨੇ ਮੈਨੂੰ ਆ ਮੇਰੀ ਭੈਣ ਦੰਦ ਵੀ ਤੇਰੀ ਭੈਣ ਬੜਾ ਪਿਆਰ ਕਰਦੀ ਆ, ਮੇਰੀ ਘਰ ਵਾਲੀ ਆ, ਮੇਰੀ ਮਾਂ, ਇਹਨਾਂ ਕਿਸੇ ਨੇ ਫੋਨ ਕਰਕੇ ਨਹੀਂ ਪੁੱਛਿਆ ਵੀ
ਪੰਜਾਬ ਨਹੀਂ ਘਰ।
ਅਸੀਂ ਤੇ ਆਪਣੇ ਘਰ ਹੀ ਆ ਫਿਰਨ ਗਈਆਂ।
ਇੰਨੀ ਕਿੱਥੋਂ ਆਈਆਂ ਇਹ।
ਆਈ ਗਈਆਂ ਸੈਰ ਕਰਦੇ ਕਰਦੇ, ਅਸੀਂ ਸੈਰ ਕਰਦੇ ਕਰਦੇ ਚੱਲ ਗਏ ਪਿੰਡ ਤੇ ਦੀ- ਅਹ ਦੀਦੀ ਜਿਹੜੇ ਕੰਮ ਵਾਲੇ ਉਹਨਾਂ ਉਹ ਆਂਦੇ ਹਿੱਸੇ ਲਾ ਲਾਇਆ ਦੀਦੀ ਦੀਦੀ ਨੇ ਵੀ ਤੁਹਾਡੇ ਕੋਲ ਪਕੌੜੇ ਖਾਣੇ, ਉਹਨਾਂ ਫਿਰ ਕੋਲਡ ਡਰਿੰਕ ਪਿਆਤੀ।
ਉਹ ਫੋਨ ਮੂੰਹ ਚ ਪਾਉਣ ਡੇ ਆ। ਸੱਚ
ਮੁੜ ਕੇ ਅਸੀਂ ਅਸੀਂ ਕਿਹਾ ਦਾਦੀ ਦੀ ਦਾਦੀ ਨੂੰ ਮਿਲ ਜਾਂਦੇ, ਅਸੀਂ ਦਾਦੀ ਵੱਲ ਚੱਲ ਗਏ ਤੇ ਉੱਥੇ ਹੋ ਗਏ ਤੇ ਅਸੀਂ ਏਦਾਂ ਕਿਨੇ ਅਸੀਂ ਤੇ ਆਪ ਹੁਣ ਆਈਆਂ ਤੇ ਸਾਨੂੰ ਪਤਾ ਕੌਣ।
ਆਏ ਗਏ ਹੋਣੇ ਆਈਆਂ।
ਮੈਂ ਫੋਨ ਨਹੀਂ ਕਿਸੇ ਦਾ ਆਇਆ
ਅਸੀਂ ਡਰਦੀਆਂ ਡਰਦੀਆਂ ਕਿਹਾ ਨਹੀਂ ਕਿ ਜਿੰਨਾ ਘਰ ਤੋਂ ਡਿੱਕਦੇ। ਮੈਂ ਕਿਹਾ ਜੀ ਤੂਫਾਨ ਘਰ ਆਇਆ ਤੇ ਫੋਨ ਤੇ ਆ ਹੀ ਜਾਣਾ ਸੀ।
ਤੇ ਮੈਂ ਵੀ ਆਖਿਆ ਜੇ ਹਨੇਰੀ ਘਰ ਆਈ ਹੁੰਦੀ ਤੇ ਫੋਨ ਤੇ ਆ ਹੀ ਜਾਣਾ ਸੀ। ਤੇ ਮੈਂ ਹੀ ਆਖਿਆ ਤੂਫਾਨ ਵੱਡਾ ਵੀ ਆਇਆ ਨਹੀਂ ਤੇ ਫੋਨ ਆਇਆ ਨਹੀਂ। ਮੈਂ ਮੇਰੀ ਭੈਣ ਨੂੰ ਨਹੀਂ ਚੰਗੀ, ਮੇਰੀ ਵਹੁਟੀ ਨੂੰ ਨੀ ਚੰਗੀ, ਮੇਰੀ ਮਾਂ ਹੀ ਕਰ ਲੈਂਦੀ। ਮਾਂ ਨੇ ਵੀ ਨਹੀਂ ਪੁੱਛਿਆ ਅੱਜ ਵੀ ਤੂੰ ਪਤਾ ਆਇਆ ਨਹੀਂ।
ਵੇ ਭਰਾਵਾ, ਮੈਨੂੰ ਅੱਗੇ ਤੇਰੇ ਭਾਜੀ ਆਂਦੇ, ਕਹਿੰਦੇ ਕਿ ਤੂੰ ਤਾਂ ਨਾ ਹੀ ਪੇਕੇ ਕਰ, ਤੂੰ ਤੇ ਫੋਨ ਵੀ ਨੀ ਕਰਦੀ ਕਿਤੇ।
ਤੇ ਹੋਰ ਕਹਿ ਮੇਰੇ ਪੇਕੇ ਪਿਆਰ ਹੀ ਇੰਨਾ ਕਰਦੇ, ਮੈਨੂੰ ਪਤਾ ਨੀ ਲੱਗਦਾ ਕਿੱਥੇ ਟਾਈਮ ਲੰਘ ਜਾਂਦਾ।
ਸਹੀ ਗੱਲ ਮੈਂ ਕਰ। ਸਹੀ ਗੱਲ ਹੀ, ਪਤਾ ਨੀ ਕਿੱਥੇ ਟਾਈਮ ਲੰਘ ਜਾਂਦਾ, ਇਹ ਗੱਲ ਹੈਗੀ ਹੈ।
ਅਹ ਕਦੀ ਮਾਸੀ ਬਿੰਦਰ ਲੈ ਜਾਂਦੀ, ਉਰੇ ਆ ਮੇਰੀ ਨੂੰਹ ਦੀਆਂ ਚੁਗਲੀਆਂ ਸੁਣ। ਕਦੀ ਮੰਮੀ ਆਂਦੀ ਇੱਧਰ ਆ ਮੇਰੀ ਨੂੰਹ ਦੀਆਂ ਚੁਗਲੀਆਂ ਸੁਣ। ਤੇ ਤੇਰਾ ਟਾਈਮ ਤਾਂ ਆਪੇ ਪਤਾ, ਤੈਨੂੰ ਮਸਾਲੇ ਵਾਲੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ, ਤੇਰਾ ਟਾਈਮ ਤਾਂ ਲੰਘਿਆ ਲੰਘਿਆ।
ਚੁਗਲੀਆਂ ਨੀ ਕੀਤੀਆਂ ਮਾਸੀ ਬਿੰਦਾ ਨੇ, ਚੁਗਲੀਆਂ ਨੀ ਕੀਤੀਆਂ, ਬਸ ਆਂਦੀ ਸੀ ਕਿ ਮੈਨੂੰ ਫਰੂਟ ਦੇ, ਮੈਂ ਖਾ ਲਾਂ। ਚਾਹ ਪੀ ਲਈ ਦੋ ਵਾਰੀ, ਚਾਹ ਪੀਤੀ ਸੀ ਦੋ ਵਾਰੀ।
ਤੇ ਆ ਹੋਈ ਭੈਣ ਆਪਣੀ ਕੋ
ਹੋਈ ਆ।
ਪੈ ਗਈ ਅੱਜ ਠੰਡ ਹੁਣ ਹੁਣ ਥਾਲ ਪਈ ਰਹਿਣੀ।
ਹੈਗੀ। ਹੁਣ ਪਈ ਰਹਿਣੀ।
ਸਾਡੀ ਸ਼ੇਮ ਸ਼ੇਮ ਕਰਕੇ ਗਏ। ਮੈਂ ਤੇ ਅੱਜ ਰਿਹਾ ਸੀ ਮੋਟਰਸਾਈਕਲ ਤੇ।
ਅੱਜ ਅਸੀਂ ਅਸੀਂ ਭਾਜੀ ਲਾਈ ਤੁਹਾਡੀ ਅੱਜ।
ਆ ਮਿਲ ਕਰਕੇ ਗਿਆ ਛੇਮ ਛੇਮ ਸਵੇਰੇ ਸਵੇਰੇ, ਕਹਿੰਦਾ ਅੱਜ ਅਸੀਂ ਚੱਲੇ ਵਾਂਡੇ।
ਜਿਹਦੇ ਚਾਲੀ ਵਾਲੀ ਸਿਰ ਉਦੋਂ ਤੇ ਉਦੋਂ ਤੇ ਇਹ ਤੇ ਕੀਤੀ ਸੀ।
ਆਏ ਤੁਹਾਡੇ ਅੱਗੇ ਚੁੱਪ ਤੇ ਹੀ ਫੇਰ ਵਾਂਡੇ ਜਾਣਾ ਹੈ। ਐ ਕਿ ਅੱਜ ਨਹੀਂ ਜਾਣਾ, ਅੱਜ ਮੈਂ ਕਵਲ ਨੇ।
ਮੈਂ ਪਤਾ ਕਿੰਨਾ ਸੰਤਾਪ ਝੱਲਿਆ, ਮੈਂ ਮੋਟਰਸਾਈਕਲ ਤੇ ਜੰਡਿਆਲੇ ਗਿਆ, ਜੰਡਿਆਲੇ ਕੰਮ ਹੀ ਮੈਨੂੰ, ਮੈਂ ਤੇਂਦਰ ਨੂੰ ਲੈ ਕੇ ਗਿਆ ਨਾਲ,
ਸਹੀ ਗੱਲ ਈ। ਤੇ ਮੈਂ ਦੋ ਲਫਾਫੇ ਏਡੇ ਭਾਰ ਚੁੱਕ ਲਈ ਦੀ ਸੁੱਖ ਦਾ ਏਡਾ ਵੱਡਾ ਲਹਿੰਗਾ ਲੈ ਕੇ ਐਕਟਿਵਾ ਦੇ। ਖਾਣੀ ਕਿ ਬੋਲੀ ਜਾਣਾ ਬਸ।
ਫਿਰ ਮੈਂ ਮੋਟਰਸਾਈਕਲ ਤੇ ਗਿਆ। ਨਹੀਂ, I am ਉਹ ਹੈਲਥੀ ਸੈਂਡਵਿਚ ਖਾ ਕੇ ਆਇਆ ਹੋਇਆ ਮੇਰੇ।
ਆ ਵੇਖੋ, ਰੋਜ਼ ਬ- ਅੱਜ ਨਹੀਂ ਯਾਰ ਖਾਣਾ
ਬਾਹਰ ਨਹੀਂ ਗਿਆ ਖਾਦਾ ਨਾ।
ਤਾਂ ਏਡੀ
ਬਾਅਦ ਦਾ, ਅੱਜ ਨਹੀਂ ਬਾਹਰ ਖਾਣਾ।
ਅੱਗੇ ਅੱਗੇ ਸੁਣ ਲੈਣਾ, ਉਹ ਹੈਲਥੀ ਸੀ।
ਕਹਿੰਦਾ ਮੈਨੂੰ ਹੀ।
ਉਹ ਮੇਰੇ ਭਰਾ ਨੇ ਦੁਕਾਨ ਪਾਈ ਮੰਗਲਾਣੀ ਕੋਟ ਦਾ ਰਾਜੇ ਸਾਂਸੀ, ਉਹਨੇ ਬੜੀ ਸੋਹਣੀ ਦੁਕਾਨ ਪਾਈ।
ਸੋਹਣੀ।
ਉਹਨੇ ਸਾਨੂੰ ਫੋਨ ਕਰਤਾ ਵੀ ਇੱਥੇ ਆ ਜਾਓ, ਤੇ ਅਸੀਂ ਫਿਰ ਉੱਥੇ ਬਹਿ ਗਏ ਥੋੜੀ ਦੇਰ, ਫਿਰ ਉਹਨੇ ਹੈਲਥੀ ਹੈਲਥੀ ਫੂਡ ਸਾਨੂੰ ਖਵਾਤਾ।
ਹੂੰ, ਚੰਗਾ ਹੈਲਥੀ ਫੂਡ।
ਤੇ ਚਲੋ ਸੈਰ ਕਰ ਆਈਏ ਹੁਣ ਫਿਰ ਦੋ ਘੰਟੇ।
ਆਈ ਕਰ ਆਏ ਪਿੰਡ ਤੱਕ।
ਬੜੀਆਂ ਤੇਜ਼ ਜੇ ਤੁਸੀਂ ਤੇ ਫਿਰ।
ਜਾ ਸਕਦੇ ਤੁਸੀਂ ਇਕੱਲੇ।
ਵਦਨ ਕੀ ਲਿਆ?
ਖੋਲ ਕੇ ਵੇਖ ਲਓ।
ਵਦਨ ਮੇਰੇ ਵਾਸਤੇ ਸਰਪ੍ਰਾਈਜ਼ ਲੈ ਗਿਆ ਅੱਜ, ਗਿਫਟ ਬਹੁਤ ਮਹਿੰਗਾ।
ਮੈਂ ਥੋੜਾ ਜਿਹਾ ਅੰਦਾਜ਼ਾ ਹੈਗਾ ਕੀ ਹੋ ਸਕਦਾ।
ਕੀ ਹੋ ਸਕਦਾ?
ਏਦਾਂ ਹਨਾ, ਪਰਚੀਆਂ ਹੋ ਸਕਦੀਆਂ ਜਿਹੜੀ ਤੇਰੇ ਵਿਆਹ ਸੁੱਟਣੀਆਂ ਹਨਾ।
ਇਹ ਨਹੀਂ, ਓਹੋ, ਪੈਸਾ ਹੀ ਪੈਸਾ ਇਹਦੇ ਇਹਦੇ ਅਮਰੀਕੀ ਡਾਲਰ ਨੇ, ਇੰਨੇ ਕਿਤੇ ਅਮਰੀਕੀ ਡਾਲਰ ਹੋਣ ਤੇ ਵੀਰ ਕਿਆ ਨਜ਼ਾਰਾ ਨੇ, ਹੁਣ ਵੀ ਸੌ ਸੌ ਦਾ ਇੱਕ। ਓਏ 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 ਓਏ, ਇਹ ਤੇ ਵਿਆਹ ਵਾਲੇ ਆ। ਵਦਨ ਨੂੰ ਭੁੱਲ ਜਾ, ਕਿੰਨੇ ਪੈਸੇ ਚਾਹੀਦੇ ਤੈਨੂੰ?
ਐ ਓਏ, ਇੱਕ ਬਹਾ ਲੈ ਜਾਓ ਤੇ ਇੱਕ ਨਾਲ ਬੰਦਾ ਲੈ ਜਾਓ ਦਿਹਾੜੀ ਤੇ।
ਹਾਂ, ਚੁਗਣ ਵਾਲਾ, ਚੁਗਣ ਵਾਲਾ।
ਆਹ ਤੇ ਹੋਰ ਕੀ, ਬਿਜ਼ਨਸ ਬਿਜ਼ਨਸ ਕਰ ਲਿਓ।
ਅੱਛਾ, ਵਦਨ ਨੂੰ ਲੈ ਜਾਣੇ ਨਾਲ ਕਿ ਵਦਨ ਨੇ ਕਰਨਾ ਘਰ।
ਅਸੀਂ ਅਸੀਂ ਜਦੋਂ ਕਹਿੰਦੇ ਵੀ ਤੂੰ ਨਹੀਂ ਚੁੱਕਣੇ ਸੀ, ਆਪੇ ਚੁੱਕਣੇ।
ਆਹੋ ਰਹਿਮਤ, ਤੂੰ ਪੁੱਤ ਥੱਲੇ, ਇਹਨੇ ਥੱਲੇ ਥੱਲੇ ਚੁੱਕੂਗਾ, ਜਿਹੜਾ ਉੱਡਦੇ ਉੱਡਦੇ ਵੀ ਫੜਨਾ ਚਾਹੀਦਾ ਤਾਂ ਪਿਓ ਲੈ ਜਾ ਕੇ ਨਾਲ।
ਰਹਿਮਤ ਲੈ ਕੇ ਜਾਣਾ। ਨਹੀਂ ਨਹੀਂ, ਵੇਖ ਲਿਆ ਮੈਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਾਂ ਹੁਣੇ ਅੱਜ ਤੁਹਾਡੇ ਘਰੋਂ ਹੋ ਗਿਆ।
ਓਏ, ਵਧੀਆ ਗੱਲ।
ਹਾਂ, ਪਤਾ ਨਾ।